ਮਾਸੀ ਹੈਲੋ ਵਧੀਆ ਮਾਸੀ ਹੈਲੋ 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 ਬੋਲੀ ਜਾਨੀ ਆ ਪੁੱਤ ਬੋਲੀ ਜਾਨੀ ਆ ਮੈਂ ਤੈਨੂੰ ਆਏ ਕਹਿ ਰਹੀ ਸੀ ਮਗਰ ਅੱਜ ਅਸੀਂ ਆ ਰਹੇ ਆ ਮਾਂ ਪੁੱਤ ਮਿਲਣ ਵਾਸਤੇ ਹੈ ਮਾਸੀ ਕੀ ਕਹੀ ਜਾਨੀ ਆ ਮੜੀ ਜੀ ਰੇਂਚ ਹੋ ਮੈਂ ਤਾਂ ਰੇਂਚ ਆ ਪੁੱਤ ਮੈਂ ਕਹਿ ਰਹੀ ਸੀ ਮਗਰ ਅੱਜ ਅਸੀਂ ਆ ਰਹੇ ਆ ਮਾਂ ਪੁੱਤ ਮਿਲਣ ਵਾਸਤੇ ਹੈਲੋ ਕਿਤੇ ਮਾਸੀ ਹੋਰੇ ਜਾ ਤਾਂ ਨਹੀਂ ਰਹੇ ਰੇਂਜ ਇਨੀ ਆ ਰਹੀ ਮਾਸੀ ਮੜੇ ਰੇਂਚ ਹੋ ਜਾ ਮੈਂ ਕੱਟ ਕੇ ਹਾਂ ਹੈਲੋ ਹੈਲੋ ਲੈ ਮਾਸੀ ਕੀ ਸੁਖੀ ਵਾਲੇ ਫੋਨ ਤੇ ਨਾਲ ਆਉਂਦੀ ਹੋਵੇ ਉਹਦਾ ਫੋਨ ਵੀ ਬੰਦ ਪਿਆਗਾ ਹੈਲੋ ਹੈਲੋ ਪਹਿਲਾਂ ਮੈਂ ਇਹਦਾ ਫੋਨ ਬੰਦ ਕਰਾਂ ਦਸ ਗਰਮਿਸ਼ ਤਾਂ ਆਪ ਦਾ ਕੰਮ ਹੀ ਨਹੀਂ ਹੁੰਦਾ ਹੈਗਾ ਤੁਸੀਂ ਇੱਥੇ ਕਿ ਬੜੇਵੇਂ ਲੈਣ ਆਉਣੇ ਹੋਗੇ ਇਹ ਬੰਦੇ ਤਾਂ ਆਪਦੀਆਂ ਰੋਟੀਆਂ ਨਹੀਂ ਪੱਕਦੀਆਂ ਤੁਸੀਂ ਆ ਕੇ ਉਹਰੇ ਕੀ ਕਰੋਗੇ ਆਪਦੇ ਘਰੇ ਵਾਜੋ ਟਿੱਕੇ ਜਦੋਂ ਨਾ ਮੈਂ ਇਹਨਾਂ ਨੂੰ ਫੋਨ ਲਾਉਣੀ ਆ ਵੀ ਮੈਂ ਅੱਜ ਤੁਹਾਡੇ ਕੋਲ ਪਈ ਆਉਣਾ ਆਉਣਾਗਾ ਪਰ ਇਹਨਾਂ ਦੇ ਫੋਨਾਂ 'ਚੋਂ ਬਾਜਣਾ ਆਵੇ ਪਤਾ ਨਹੀਂ ਕੀ ਤਾਂ ਗੱਲ ਹੈ ਕੀ ਨਾ ਚੱਲ ਕੋਈ ਨਾ ਮੈਂ ਮੇਰੇ پڑੋਈ ਵਾਲੇ 'ਤੇ ਫੋਨ ਕਰਦੀ ਆ ਉਹ ਤਾਂ ਚੱਕੂ ਗਈ ਉਹਦਾ ਫੋਨ ਵੀ ਛੋਟਾ ਹੀ ਆ ਲੈ ਆ ਤਾਂ ਸਾਲੀ ਦਾ ਫੋਨ ਆ ਗਿਆ ਚੱਕੀ ਹੈਲੋ ਸਤਿ ਸ੍ਰੀ ਅਕਾਲ ਜੀ ਜੀ ਸਤਿ ਸ੍ਰੀ ਅਕਾਲ ਭਾਈ ਸਤਿ ਸ੍ਰੀ ਅਕਾਲ ਹੋਰ ਕਿਵੇਂ ਫੋਨ ਲਾਇਆ ਸੀ ਕਿਵੇਂ ਲਾਉਣਾ ਸੀ ਫੋਨ ਮੈਂ ਤਾਂ ਤੁਹਾਨੂੰ ਐਂ ਕਹਦੇ ਸੀ ਵੀ ਅੱਜ ਅਸੀਂ ਆ ਰਹੇ ਹਾਂ ਤੁਹਾਡੇ ਕੋਲੇ ਲੈ ਪਹਿਲਾਂ ਤਾਂ ਮੈਂ ਬਹੂ ਵਾਲੇ 'ਤੇ ਫੋਨ ਲਾਇਆ ਉਹ ਚ ਰੈਂਜਰ ਨੂੰ ਨਹੀਂ ਪਤਾ ਨਹੀਂ ਕੀ ਗੱਲ ਫਿਰ ਮੈਂ ਸੁੱਖੀ ਵਾਲੇ ਤੇ ਲਾਇਆ ਉਹ ਮੰਨਦਾ ਹੀ ਜਾਂਦਾ ਜਦੋਂ ਮੈਂ ਹੈਗਾ ਤੂੰ ਮੈਨੂੰ ਫੋਨ ਲਾਉਣਾ ਸੀ ਸਿੱਧਾ ਤੂੰ ਮੈਨੂੰ ਐ ਦੱਸ ਵੀ ਕਦੋਂ ਕੋ ਕਿੰਨੇ ਕ ਟਾਈਮ ਤੱਕ ਆਉਣੇ ਹੋ ਲੈ ਟਾਈਮ ਖੇੜਾ ਲਾਉਣਾ ਅਸਾਂ ਤੁਰਦੇ ਆਂ ਤਿਆਰੀ ਬੈਠਿਆ ਮਾਂ ਪੁੱਤ ਆਜੋ ਆਜੋ ਛੇਤੀ ਆਜੋ ਗੇਰਾ ਮੱਕੀ ਮੁੱਕੀ ਦਾ ਬਾਅਦ ਚ ਹੀ ਦੇਖਾਂਗੇ ਅੱਜ ਤਾਂ ਸਾਲੀ ਨਾਲ ਕਰਦੇ ਆਂ ਜਾ ਕੇ ਟੀਚਰਾਂ ਅੱਬੇ ਮਜ਼ਾ ਆਏਗਾ ਨਾ ਭੀੜੋ ਕੀ ਹੋ ਗਿਆ ਹੁਣ ਅੱਗੇ ਕਿੱਥੇ ਸੀਗਾ ਪਾਕਿਸਤਾਨ ਫਿਰ ਤੇਰੀ ਗੱਲ ਤਾਂ ਡੇਗਿਆ ਨਹੀਂ ਡੇਗਦਾ ਦਿੱਤਾ ਮੇਰੇ ਸਹੁਰੇ ਨੇ ਉਹ ਵੀ ਐਡਾ ਬਟਾ। ਤੇ ਕਸਰ ਰਹੀ ਏ ਤੂੰ। ਪਕਾਈ ਨਾ ਮਾਰ ਕੰਮ ਦੀ ਗੱਲ ਕਰ ਲਿਆ ਕਰ ਕੋਈ ਕਦੇ। ਮੈਂ ਤਾਂ ਕੰਮ ਦੀ ਕਰੀ ਜਾਂਦਾ ਤੂੰ ਦੱਸ ਦੇ। ਜੇ ਕੋਈ ਹੋਰ ਕੰਮ ਨੇ। ਤੂੰ ਕਦੇ ਚੱਜ ਦੀ ਗੱਲ ਕੀਤੀ ਐ ਮੈਨੂੰ ਐਂ ਦੱਸ ਦੇ। ਐਂ ਕੀਤੀ ਆ ਕਦੇ? ਮੈਂ ਚੱਜ ਦੀ ਹੀ ਗੱਲ ਕਰਦੀ ਆ। ਬੋਲ। ਤੇਰੀ ਮਾਸੀ ਆ ਰਹੀ ਐ। ਬਾੜੀ ਚੱਜ ਦੀ ਕਰ ਗਈ ਹੁਣ। ਤੇ ਤਾਈ ਤਾਂ ਕਹਿ ਰਹੀ ਐ ਤੇਰਾ ਚੱਜ ਦਾ ਟੱਬਰ ਹੁੰਦਾ ਮੈਂ ਕਿਉਂ ਰੂੰਦੀ? ਤੇਰੀ ਮਾਸੀ ਆ ਰਹੀ ਐ ਫੋਨ ਕਰ ਦੇ ਕਿ ਆਓ ਨਾ। ਤੂੰ ਕਹਿੰਦੀ? ਮੈਂ ਕਹੜਾ ਗੱਲ ਕੀਤੀ ਐ? ਤੇਰੇ ਪਿਓ ਨੇ ਗੱਲ ਕੀਤੀ ਐ ਮੈਂ ਤਾਂ ਫੋਨ ਵੀ ਨੀ ਚੱਕਿਆ। ਅੱਛਾ ਪਿਓ ਕਰ ਗਿਆ ਮੇਰਾ ਗੱਲ? ਹਾਂ। ਉਹਨ ਤਾਂ ਉਹੀ ਚਾ ਚੜਾ ਰਹਿੰਦਾ ਜਦੋਂ ਸਾੜੀ ਦਾ ਸੋਨਾ ਜੀ ਉਹ ਕਹੂਗਾ ਮੈਨੂੰ ਪਤਾ ਨਹੀਂ ਮੈਨੂੰ ਨੰਬਰ ਹੀ ਨਹੀਂ ਲਾਉਣੇ ਆਉਂਦੇ ਉਹ ਜੇ ਮਿਸ ਕਾਲ ਵੀ ਮਾਰਦੇ ਤਾਂ ਵੀ ਦਵਾਰੇ ਲਾ ਲੈਂਦਾ ਮੈਂ ਤੈਨੂੰ ਐ ਕਹਿਣੀ ਆ ਫੋਨ ਕਰਕੇ ਐ ਕਹਦੇ ਵੀ ਆਓ ਨਸਤਾ ਘਰੇ ਨਹੀਂ ਹੈਗੇ ਮੈਥੋਂ ਨਹੀਂ ਕਹਿ ਜਾਂਦਾ ਕਿਉਂ ਨਹੀਂ ਕਹਿ ਜਾਂਦਾ ਫਿਰ ਮੈਥੋਂ ਵੀ ਕਿਸੇ ਦੀਆਂ ਰੋਟੀਆਂ ਬਣਦੀਆਂ ਥੋਡੀਆਂ ਲਾਹੀਆਂ ਜਾਨੀਆਂ ਬਹੁਤ ਨੇ ਬੇਲਣ ਵਰਗੇ ਹੱਥਾਂ ਦੇ ਚਾਰ ਰੋਟੀਆਂ ਲਾ ਦੇ ਕਿੱਡੀ ਗੱਲ ਆ ਜੀ ਤਾ ਕਰ ਤਾਂ ਥੋਡੀਆਂ ਵੀ ਨਾ ਲਾ ਭੁੱਖੇ ਮਰੋਗੇ ਤੇਰੇ ਵਰਗੀਆਂ ਕੁੜੀਆਂ ਦਾ ਤੰਦੂਰ ਤੇ ਸੋਹਣੀਆਂ ਲੱਗਦੀਆਂ ਨੇ ਮੇਰੀ ਗੱਲ ਸੁਣ ਲੈ ਤਾਂ ਫਿਰ ਵੀ ਤਵੇ ਤੇ ਖੜਾ ਰ ਚੱਕ ਕੇ ਝੋਲਾ ਪੇਕੀ ਭੱਗ ਜੂਗੀ ਮੈਂ ਆਪ ਵੀ ਤਰਸੋਗੇ ਫਿਰ ਖਾਨ ਨੂੰ ਤੁਰਕੇ ਭੱਗ ਜਾਂਗੀ ਬਸ ਚੜ ਜੂਗੀ ਆਧਾਰ ਕਾਰਡ ਹੈਗਾ ਮੇਰਾ ਬਸ ਤੇਰੇ ਉਰ ਚੜਾਊਗਾ ਤੈਨੂੰ ਆਧਾਰ ਕਾਰਡ ਤੇ ਬੁੜੀਆਂ ਚੜਦੀਆਂ ਨੇ ਪਕਾਈ ਨਾ ਮਰ ਠੀਕ ਹੈ ਬੱਸੀ ਜਾਨੀ ਉਹੀ ਬਹੁਤ ਹੈ ਜੇ ਭਾਗੀ ਨਾ ਕਿਸੇ ਨੇ ਕੁੜੀ ਵੀ ਨਹੀਂ ਦੇਣੀ ਹੋਰ ਤੈਨੂੰ ਵੀ ਨਹੀਂ ਕਿਸੇ ਨੇ ਲੈ ਕੇ ਜਾਣਾ ਨਹੀਂ ਲੈ ਜਾਂਦਾ ਨਾਲ ਜਾਵੇ ਮੈਂ ਤੈਹੀਂ ਕੱਟ ਲੂਗੀ ਕੌਣ ਦੂਗਾ ਤੈਨੂੰ ਗੱਟਾ ਗੱਟਾ ਆਟੇ ਦਾ ਤਾ ਅਸੀਂ ਤੇਰੇ ਨਾਲ ਪਕਾਈ ਨਹੀਂ ਵੱਜਦੀ ਮੇਥੋਂ ਮੈਂ ਤੈਨੂੰ ਐ ਕਹਿਣੀ ਆ ਮੇਥੋਂ ਰੋਟੀਆਂ ਨਹੀਂ ਬਣਦੀਆਂ ਉਹਨਾਂ ਨੂੰ ਭੇਜ ਦੇ ਮੋੜ ਦੇ ਉਹਨਾਂ ਨੂੰ ਉਹ ਹਜੇ ਤਾਈ ਨਹੀਂ ਉਹ ਆਉਣ ਵਾਲੇ ਮੈਂ ਦੇਖਈਆਂ ਮੈਂ ਦੇਖਈਆਂ ਜਿਹੇ ਜਿਹਾ ਪਿਆ ਉਹਿਆ ਤੂੰ ਮੇਰੀ ਗੱਲ ਸੁਣ ਲੈ ਮੇਥੋਂ ਰੋਟੀਆਂ ਨਹੀਂ ਬਣਦੀਆਂ ਮੈਂ ਬਾਰ ਬਾਰ ਕਹਿ ਰਹੀਆਂ ਬਾਹਰ ਕੁਛ ਲਿਆ ਦੇ ਕੀ ਲਿਆਦਾ ਬਾਹਰ ਸਮੋਸੇ ਲਿਆ ਦੇ 10 10 ਵਾਲੇ ਉਹਨਾਂ ਨੂੰ ਤੇਰੇ ਵਾਸਤੇ ਕਿੰਨੇ ਲਿਆਉਣੇ ਪੈਣਗੇ ਮੈਂ ਤਾਂ ਇਹ ਕੱਟ ਲੂੰਗੀ ਉਹਨਾਂ ਨੂੰ ਲਿਆ ਦੇ ਬਸ ਸਮੋਸੇ ਇੰਨੇ ਗਰਮੀ ਚ ਕਿਹੜਾ ਖਾਵ ਯਾਰ ਕਿਉਂ ਭਕਾਈ ਮਾਰਦੀ ਏ ਤੂੰ ਲਾ ਦੇ ਚਾਰ ਰੋਟੀਆਂ ਨਹੀਂ ਤੇਰੀ ਮਾਸੀ ਨੂੰ ਪਤਾ ਨਹੀਂ ਲੱਗਦੇ ਇੰਨੀ ਗਰਮੀ ਚ ਮੈਂ ਕੀ ਕਰਨ ਜਾਣੀ ਆ ਵੀ ਕਿਸੇ ਦੇ ਘਰੇ ਜਾ ਕੇ ਮੇਰਾ ਸਰਜੂਗਾ ਉਹ ਵਿਚਾਰੀ ਨੂੰ ਪਿਆਰ ਆਉਂਦਾ ਆ ਜਾਂਦੀ ਆ ਮਿਲਣਾ ਯਾਰ ਨਹੀਂ ਆਉਂਦਾ ਜਦੋਂ ਨਾ ਤੰਗ ਹੁੰਦੀ ਆਪਦੀ ਨੂੰ ਤਾਂ ਉਦੋਂ ਆਉਂਦੀ ਵੀ ਹਾਂ ਰੋਟੀਆਂ ਉੱਥੇ ਖਾ ਲੂੰਗੀ ਉਹ ਤੰਗ ਨਹੀਂ ਹੋ ਤੈਨੂੰ ਦੇਖਣ ਆਉਂਦੇ ਵੀ ਤੂੰ ਕਿੰਨਾ ਕਿ ਤੰਗ ਕਰਦੀਆਂ ਫਿਰ ਉਹਦੇ ਮਨ 'ਚ ਥੋੜਾ ਜਿਆਦਾ ਠੰਡ ਪਾ ਜਾਂਦੀ ਵੀ ਇਹ ਵੀ ਐਨੇ ਤੰਗ ਕਿਹਨੂੰ ਕਿਹਨੂੰ ਤੰਗ ਕਰਦੀਆਂ ਮੈਂ ਕੀ ਤੰਗ ਕੀਤਾ ਤੈਨੂੰ ਰੋਟੀ ਨਹੀਂ ਬਣਾ ਕੇ ਦਿੰਦੀ ਤੇਰੇ ਕੱਪੜੇ ਨਹੀਂ ਧੋਦੀ ਜਦੋਂ ਕਹਿੰਦੇ ਤੈਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦੀ ਨਾ ਮੈਂ ਹੋਰ ਤੂੰ ਮਾਰਕ ਫੱਟ ਚ ਲੱਗਿਆ ਆਹੀ ਕੰਮ ਹੀ ਕਰਨਾ ਤੂੰ ਕਰਨਾ ਤਾਂ ਹੈਗਾ ਪਰ ਐਨੇ ਵੀ ਨਹੀਂ ਕਰਾਉਂਦੇ ਹੁੰਦੇ ਕੰਮ ਠੀਕ ਹੈ ਜਿੰਨੇ ਤੂੰ ਭਾਲਦਾ ਜਾ ਭੱਜ ਜਾ ਮੈਂ ਤੈਨੂੰ ਬਾਰ-ਬਾਰ ਕਹਿ ਜੀ ਮੈਂ ਇੱਥੇ ਰੋਟੀ ਨਹੀਂ ਬਣਦੀ ਉਹਨਾਂ ਨੂੰ ਕੁਛ ਲਿਆ ਦੇ। ਉਹ ਲਿਆ ਦੂੰਗਾ ਕੋਈ ਨਾ ਬਗੜ। ਦਿਮਾਗ ਨਾ ਖਾ। ਨਾਲੇ ਕੋਈ ਚੱਜ ਦਾ ਡੱਕਾ ਤੋੜਦਾ ਲੱਕੜਾਂ ਤੋਂ ਸਿਰ 'ਚ ਮਾਰੇਗਾ। ਤੇ ਤੇਰੇ ਵਾਸਤੇ ਇਕੱਠੀਆਂ ਕਰੀ ਜਾਂਦਾ। ਐ ਨਹੀਂ ਮਰਦੀ ਮੈਂ ਜੇ ਮਾਰਨ ਨੂੰ ਫਿਰਦਾ। ਤੈਨੂੰ ਮਾਰ ਕੇ ਮਰੂੰ। ਮੇਰੀ ਗੱਲ ਸੁਣ ਝਾੜੂ ਚੱਕ ਲੈਦਰ ਸਾਰੇ ਝਾੜੂ ਲਾ। ਕਮਾਲ ਕਰੀ ਨਹੀਂ ਤੂੰ? ਮੈਂ ਕੱਪੜੇ ਧੋਣੀਆਂ। ਬਾਅਦ 'ਚ ਧੋਣੀਆਂ ਉਹਨਾਂ ਨੂੰ ਆ ਜਾਣ ਦੇ। ਮੇਰੀ ਗੱਲ ਸੁਣ ਝਾੜੂ ਲਾ ਦੇ ਚੁੱਪ ਕਰਕੇ। ਮੈਥੋਂ ਹੀ ਲਵਾ ਲਈ। ਮੇਰੀ ਗੱਲ ਸੁਣ ਚੜੂ ਲੱਗ ਗਿਆ ਲਾਈ ਜਾਣਾ ਇਹ ਕੋਈ ਨਾ ਲੱਗ ਜੂਗਾ ਹੌਲੀ ਹੌਲੀ ਲਾ ਦੇ ਕੋਈ ਨਹੀਂ ਅਜੇ ਤੁਹਾਨੂੰ ਟਾਈਮ ਲੱਗੂਆਂ ਨੂੰ ਫਲਸ਼ ਦਿਂਦੀ ਆ ਦਿਖ ਰਹੀ ਆ ਖੋਤੇ ਰਹਿ ਗਈ ਨੇ ਦੋ ਹਾਂ ਤੋਦੀਆਂ ਨੂੰ ਸਾਫ ਕਰ ਦੇ ਉਹਨੂੰ ਸਰਫ ਪਾ ਕੇ ਸਾਫ ਕਰਦੀ ਕੋਈ ਕਰਦੀ ਆ ਮੈਂ ਭਾਂਡੇ ਜਮਾਨ ਦਾ ਥੋੜੇ ਜਿਹੇ ਰਹਿ ਗਏ ਬਸ ਬਾਈ ਠੀਕ ਹੋ ਠੀਕ ਹੋ ਹੋਰ ਆਂਦੀ ਸਸਿ ਚੱਲ ਬਾਈ ਸਸਿ ਗੰਮਾ ਸਸਿ ਹੋ ਠੀਕ ਆਇਆ ਤੂੰ ਹੋਰ ਬਾਈ ਠੀਕ ਆ ਬਸ ਹੋ ਬਾਈ ਠੀਕ ਸਸਰ ਸਸਰ ਚਲ ਅੰਦਰ ਨੰਗੇ ਹੋ ਮਾਸੀ ਆਜੋ ਚਲੋ ਪੁੱਤ ਚਲ ਆਇਆ ਤੀ ਹੋਇ ਚਲ ਬਾਪੂ ਉਧਰ ਜਾ ਨਾ ਤੈਨੂੰ ਹੱਥ ਮਿਲਣ ਕਿ ਨਹੀਂ ਗਿਆ ਸੀ ਉਹੀ ਨਿਕਲ ਗਿਆ ਮੈਂ ਤੂੰ ਆ ਉਹੀ ਨਿਕਲ ਗਿਆ ਤਰੇ ਤੂੰ ਰਹਿਣ ਦੇ ਬਾਪੂ ਉਥੇ ਈ ਉਮਰ ਹੋ ਗਈ ਤੂੰ ਕਿਉਂ ਮਾਸੀ ਦੇ ਡਰਾਣੇ ਲਈ ਜਾਂਦਾ ਕੀ ਆ ਜਮਾ ਅਭੀ ਉੱਕੇ ਆ ਜਮਾ ਮੈਂ ਤੇਰੀ ਭਾਬੀ ਨਹੀਂ ਤੇਰੀ ਚਾਚੀ ਲੱਗਦੀ ਆ ਕੋਈ ਨਾ ਭਾਬੀ ਤੈਨੂੰ ਕਿਨੇ ਕਿਹਾ ਪਾ ਵਿਗਿਆ ਨੂੰ ਪਾ ਪਈ ਨੇ ਅਬ ਯੁੱਤੇ ਬਸ ਸਾਰੇ ਟੱਬਰ ਦਾ ਕੰਨੀ ਕਲਾਸ ਚ ਪੜਦ ਪੰਜਵੀਂ ਚ ਫਿਰ ਪੜ ਲਿਆ ਕਰ ਚੱਲ ਵਰਨਾ ਸਹੀ ਠੀਕ ਹੈ ਫਿਰ ਸਾਰੇ ਕਰੇ ਹਾਂ ਠੀਕ ਸੀ ਮੈਂ ਤਾਂ ਮੈਂ ਪੁੱਛਿਆ ਤੇਰਾ ਫੋਨ ਬੰਦਾ ਹੀ ਜਾਂ ਇੱਤਾਂ ਤੇਰਾ ਹੋਣੀ ਨਹੀਂ ਚੱਟਿਆ ਮਾਸੇ ਦਾ ਫੋਨ ਲੋ ਹੋ ਰਿਹਾ ਸੀਗਾ ਮੈਂ ਚਾਰਜ ਲਾ ਕੇ ਆਈ ਹੁਣੀ ਆ ਲੈ ਪਾਣੀ ਪੀ ਕੋਈ ਨਾ ਕੋਈ ਨਾ ਕੋਈ ਗੱਲ ਕੋਈ ਨਹੀਂ ਕੋਈ ਨਹੀਂ ਮਾੜਾ ਚੰਦਰ ਆਏ ਤੁਸੀਂ ਤੂੰ ਪਾਣੀ ਪੀ ਲੈ ਮਾੜਾ ਜੀ ਨਹੀਂ ਜੀ ਕੋਈ ਨਾ ਪੀਂ ਚੰਦਰ ਆਏ ਮਾੜਾ ਅਦਾਵਾਸੀ ਕੋਈ ਨਾ ਸਾਫ ਕਰ ਦਿੰਦੇ ਸੀ ਲੈ ਪਤਾ ਉੱਥੇ ਬੈਠਾ ਕੀ ਕਰਦਾਂਗਾ ਤਾਂ ਕੰਮਦੰਦਾ ਨਹੀਂ ਹੁੰਦਾ ਹੈਗਾ ਆ ਕੇ ਚਾਹ ਬਣਾ ਦੇ। ਕੋਈ ਬੋਲ ਤਾਂ ਮਿਲਣਾ ਤਾਂ ਹੁੰਦੀ ਹੀ ਆਉਣਾ। ਮਿਲਣਾ ਤਾਂ ਹੁੰਦੇ ਨਾਲੇ ਕਮਲ ਜੀ ਮੇਰੇ ਨਾਲ ਹੱਥ ਕਿਵੇਂ ਲਾਉਂਦਾ ਸੀ? ਉਹ ਤਾਂ ਛੱਡ ਆਪਣੇ ਵਾਲਾ ਬਾਪੂ ਜੀ ਲੈ ਮਾਸੀ ਨਾਲ ਹੱਥੋਂ ਲਾਉਣ ਲੱਗ ਗਿਆ। ਤੇਰੇ ਬਾਪੂ ਮੱਕੂ ਹੁੰਣਾ ਚਾਹੀਦੀ ਹੈ। ਫਰੀਦ ਜੀ ਨਾਲ ਰੋਜ਼ ਖੇਤ ਹੁੰਦਾ ਅੱਜ ਪਤਾ ਨਹੀਂ ਕਿਵੇਂ ਆ ਗਿਆ। ਮੇਰੀ ਗੱਲ ਸੁਣ ਠੀਕ ਆ। ਮਾਸੀ ਨੇ ਆਉਣਾ ਸੀ ਆਉਣਾ ਸੀ ਆ ਟੱਬਰ ਨੂੰ ਕਿਹ ਚੱਕ ਕੇ ਲਈ ਜਾ ਨਾਲ? ਕੋਈ ਨਾ ਜਵਾਕ ਹੀ ਉਧਰ ਚੁੰਡੀਆਂ ਵੜਦਾਂ। ਭਾਬੀ ਕਹਿੰਦਾ ਸੀ ਮੈਨੂੰ। ਭਾਬੀ ਲੱਗਦੀਆਂ ਨੇ ਉਹਦੀ। ਦੱਸੀ ਮੈਨੂੰ। ਚੱਲ ਕੋਈ ਨ ਲੇ ਉਹਨਾਂ ਨੇ ਕਈ ਦੁੱਪੇ ਲੰਘੇ ਤੋਂ ਲੈੰਦ ਸਮੋਸੇ ਮੇਰੀ ਗੱਲ ਸੁਣ ਐਦੂ ਪਹਿਲਾਂ ਹੁ ਮੈਨੂੰ ਚਾਹ ਨੂੰ ਕਹਿਣ ਰੋਟੀ ਨੂੰ ਕਹਿਣ ਚਾਹ ਪਿਆ ਤੇ ਉਸ ਸਮੋਸੇ ਸਿਖਵਾਇਨਾਂ ਤੌਰ ਚੱਲ ਹਾਂ ਚੱਲ ਬਣਾ ਲੈ ਉੱਥੇ ਨਾ ਬਹਿ ਜੀ ਤੂੰ ਉਹ ਨਹੀਂ ਬਹਿੰਦਾ ਬਾਬਾ ਬੂ ਬੂ ਹੋਰ ਭਾਈ ਤੁਸੀਂ ਠੀਕ ਰਹੇ ਹੋ ਹਾਂ ਮੈਂ ਤਾਂ ਠੀਕ ਹਾਂ ਤੁਸੀਂ ਦੱਸੋ ਠੀਕ ਹਾਂ ਵਧੀਆ ਵਧੀਆ ਚਲੋ ਹਾਂ ਹੋਰ ਮਾਸੀ ਲਾਏਗੀ ਪੰਜ ਚਾਰ ਦਿਨ ਨਾ ਭਾਈ ਪੰਜ ਚਾਰ ਦਿਨਾਂ ਦਾ ਕਿੱਥੇ ਟਾਈਮ ਮਾਸੀ ਕੋਲੇ ਘਰ ਦੇ ਧੰਦੇ ਹੀ ਲੋਟ ਆਉਂਦੇ ਹਾਂ ਮਾਸੀ ਘਰੇ ਕੰਮ ਵਾਲੇ ਹੋ ਜਾਂਦੇ ਨੇ ਜੇ ਬੰਦਾ ਇੱਕ ਦਿਨ ਘਰੋਂ ਬਾਹਰ ਵਗ ਜੇ ਨਾ ਘਰੇ ਖਲਾਰਾ ਪੈ ਜਾਂਦਾ ਹੋ ਰਾਇ ਤਾਂ ਵਾ ਚਲ ਜਵਾਕ ਵਾਲਾ ਕਰਨ ਲੱਗੇ ਅੱਛਾ ਦਾਦੀ ਸਾਨੂੰ ਲੈ ਕੇ ਚੱਲ ਲੈ ਕੇ ਚੱਲ ਕਿਉਂਕਿ ਹੁਣ ਸਕੂਲ ਲੱਗਣੇ ਨੇ ਪਰ ਸੰਦੇ ਨਾਲੇ ਪੰਜ ਚ ਵਈ ਮਿਲਿਆ ਲਿਆ ਹੋਣੀਆਂ ਦੋ ਛੁੱਟੀਆਂ ਹੋਈਆਂ ਨੇ ਦੋ ਦਿਨ ਦੇਖ ਜਾਂਦੇ ਮੈਂ ਤਾਂ ਕਹਿਣੀ ਆ ਇੱਥੇ ਛੁੱਟੀਆਂ ਉਹ ਚੱਲ ਕਰਨ ਫੇਰ ਕਦੇ ਕਿਹੜਾ ਮਾਰਾਂਗੇ ਅਸੀਂ ਹੁਣ ਤਾਂ ਅਸੀਂ ਆਪਦਾ ਆਥੋਂ ਨਹੀਂ ਮੁੜਾਂਗੇ ਇੰਨਾ ਤਾਂ ਟਾਈਮ ਹੀ ਨਹੀਂ ਵਾਸੀ ਕੋਲ ਚੱਲ ਵਧੀਆ ਮਾਸੀ ਤੇ ਮੈਂ ਚਾਹਤੇ ਰਹੀ ਸਮੋਸੇ ਖਾ ਲਈ ਹੁਣ ਤੂੰ ਸਮੋਸੇ ਨਾ ਨਾ ਧੀਏ ਸਮੋਸਾ ਮੇਰੇ ਬੰਦ ਕਰੇ ਡਾਕਟਰ ਨੇ ਲੈ ਡਾਕਟਰ ਤਾਂ ਮਾਸੀ ਉਹੀ ਮਾਰ ਦਿੰਦੇ ਨੇ ਜਿਹੜੀ ਚੀਜ਼ ਨਾਲ ਬੰਦਾ ਠੀਕ ਹੁੰਦਾ ਹੁੰਦਾ ਉਹ ਵੀ ਬੰਦ ਉਹ ਨਹੀਂ ਪੁੱਤ ਮੈਂ ਤਾਂ ਰੋਟੀ ਖਾਉਂਗੀ ਤੂੰ ਮੈਨੂੰ ਐਂ ਦੱਸ ਕਦੋਂ ਇਸ ਸਮੋਸਾ ਨਹੀਂ ਖਾਦਾ ਤੂੰ ਨਾ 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 ਭਾਈ ਨਾ ਸਮੋਸੇ ਨਾ ਕੁਲਚੇ ਮੈਨੂੰ ਨਹੀਂ ਚੰਗੇ ਲੱਗਦੇ ਜੇ ਡਾਕਟਰ ਨਹੀਂ ਮਨਾ ਕਰਤਾ ਫਿਰ ਤੂੰ ਦੁਨੀਆ ਹੀ ਨਹੀਂ ਦੇਖੀ ਵਾਸੀ ਜੇ ਤੂੰ ਸਮੋਸੇ ਕੁਲਚੇ ਨਹੀਂ ਖਾਦਾ ਫਿਰ ਤੂੰ ਦੁਨੀਆ ਕੀ ਦੇਖੀ ਪਹਿਲਾਂ ਮੈਨੂੰ ਐਂ ਦੱਸ ਡਾਕਟਰ ਤਾਂ ਜੇ ਬੰਦਾ ਬਚਦਾ ਹੋਵੇ ਤਾਂ ਵੀ ਕਹਿ ਦਿੰਦੇ ਨੇ ਤਾਂ ਮਰ ਜੂਗਾ ਇਹਨੂੰ ਹੋਰ ਕਿਤੇ ਲੈ ਜਾ ਚੱਕੇ ਨਾਲੇ ਮੇਰੀ ਗੱਲ ਸੁਣ ਅੰਨ ਨਾਲੋਂ ਚੰਗੇ ਤਾਂ ਸਮੋਸੇ ਨੇਗੇ ਰੋਟੀਆਂ ਨਾਲ ਕੀ ਖਾਣੇ ਇਹ 'ਚ ਅਜਵੈਨ ਹੁੰਦੀ ਆ ਆਲੂ ਹੁੰਦੇ ਆ ਮਟਰ ਹੁੰਦੇ ਆ ਪਨੀਰ ਹੁੰਦੇ ਆ ਅੱਜਕੱਲ ਤਾਂ ਕਾਜੂ ਨੇ ਕੰਮ ਪਾਉਂਦੇ ਨੇ ਕਾਜੂ ਬਦਮੇ ਬਿੰਗਾ ਸਬਜ਼ੀਆਂ ਪਾਉਂਦੇ ਨੇ ਸਮੋਸਾ ਇਹ ਜੀ ਚੀਜ਼ਾਂ ਦਾ ਕੀ ਖਾਣਾ ਤਲੀਆਂ ਪਲੀਆਂ ਦਾ ਦਿੱਖਤੀ ਇਹ ਮੇਰਾ ਤਾਂ ਸਾਰਾ ਕੁਝ ਬੰਦਾ ਤਲੇ ਪਲਿਆ ਠੀਕ ਹੈ ਮੇਰੇ ਬਾਤ ਤੇ ਤਾਂ ਦੁੱਖ ਪਰੌਠੀ ਬਣਾ ਦੀ ਨਾ ਮਾਸੇ ਫਿਰ ਤੂੰ ਅੱਜ ਖਾ ਕੇ ਦੇਖ ਇੱਕ ਵਾਰ ਸਮੋਸਾ ਤੂੰ ਤਾਂ ਇਹ ਕਿਹਾ ਕਰੇਂਗੀ ਵੀ ਹਾਂ ਮੈਂ ਉੱਥੇ ਸਮੋਸੇ ਮੰਗਾ ਕੇ ਖਾਇਆ ਕਰਾਂ ਤੁਹਾਨੂੰ ਮੇਰੀ ਗੱਲ ਸੁਣ ਕਿੱਥੇ ਮੱਥਾ ਮਾਰਾਂਗੇ ਆਪਾਂ ਦਾਲ ਬਣਾਵਾਂਗੇ ਸਬਜ਼ੀ ਬਣਾਵਾਂਗੇ ਰੋਟੀਆਂ ਲਾਹਾਂਗੇ ਕਿ ਤੂੰ ਕੀ ਨਾ ਸਰ ਜਾਂਦਾਗਾ ਚਾਹ ਬਣਨ ਵਾਲੀ ਐ ਸਮੋਸੇ ਖਾ ਕੇ ਦੇਖੀ ਤੂੰ ਅੱਜ ਜੇਕਰ ਤੁਸੀਂ ਵੀ ਖਾਓਗੇ ਨਾ ਸਮੋਸੇ ਹਾਂ ਦੇਖ ਮਾਸੀ ਇਹ ਵੀ ਖਾਣਗੇ ਇਹ ਮੈਨੂੰ ਬਿਮਾਰੀ ਫੈਲ ਜਾਣਾ ਤੈਨੂੰ ਕੀ ਪਤਾ ਜੇ ਵਾਧਾ ਵਧ ਗਿਆ ਨਾ ਮੇਰੇ ਕੋਈ ਰੋਕਦਾ ਫਿਰ ਔਖਾ ਹੋ ਜਾਊਗਾ ਕੰਟਰੋਲ ਚ ਨਹੀਂ ਆਉਣਾ ਡਾਕਟਰ ਨੇ ਮਨਾਂ ਕਿਹਾ ਕਹਿੰਦਾ ਤੂੰ ਮੁੜ ਕੇ ਚੰਨਾ ਦਵਾਈ ਨਹੀਂ ਦੇਣੀ ਪਹਿਨਾ ਅਗ ਲਾਉਣਾ ਨਾ ਮੈਂ ਮੇਰੀ ਭੈਣ ਕੋਲੇ ਗਈ ਦੂਜੀ ਕੋਲ ਪਟੀ ਕੋਲੇ ਤੇ ਉੱਥੇ ਮੈਨੂੰ ਉਹਨੇ ਬਹੁਨੇ ਸਮੋਸੇ ਖਵਾਤੇ ਮੰਮੋ ਮੰਮੀ ਬਸ ਪੁੱਛਣ ਆਤੀਏ ਮੇਰਾ ਤਾਂ ਉਹ ਬਣੀਏ ਜਿਹੜੀ ਨਾ ਬਣਨੀ ਹੋਵੇ ਫਿਰ ਮੈਂ ਤਾਂ ਇੱਕ ਸਮੋਸੇ ਨਾ ਮੈਂ ਸਮੋਸਾ ਨਾ ਖਾ ਮਾ ਵਧੀਆ ਨਹੀਂ ਹੋਣੇ ਮਾਸੀ ਉਹ ਸਮੋਸੇ ਫਿਰ ਤੂੰ ਅੱਜ ਖਾ ਕੇ ਦੇਖੀ ਸਮੋਸਾ ਜੇ ਤੂੰ ਬਿਮਾਰ ਹੋ ਗਈ ਕੋਈ ਨਾ ਮੈਂ ਹੈਗੀ ਆ ਸਾਮਣ ਨੂੰ ਕੁਛ ਨਹੀਂ ਹੁੰਦਾ ਚੱਲ ਤੇਰੀ ਮਰਜ਼ੀ ਆ ਭਾਈ ਫਿਰ ਜੇ ਹੁਣ ਤੂੰ ਨਹੀਂ ਹੈ ਆਪਦਾ ਹਿੰਡਾ ਪਾਉਂਦੀ ਚਲ ਮੈਂ ਚਾਹ ਦੇਖਾਂ ਦੁੱਧ ਪਾ ਦੇਣੀ ਆ ਚਾਚਾ ਮਾਸੀ ਠੀਕ ਹੈ ਵਾਹ ਕੀ ਸੀਨ ਹੈ ਜਦੋਂ ਪਹਿਲਾਂ ਡਾਕਟਰ ਨੇ ਬੰਦ ਕਰੇ ਨੇ ਸਮੋਸੇ ਕੋਈ ਨਾ ਦੂਸ ਸਮੋਸਾ ਖਵਾਈ ਜਾਂਦੀ ਬੇਬੇ ਭਾਬੀ ਤਾਂ ਵੀ ਮਾਰੀ ਜਾਂਦੀ ਆ ਤੂੰ ਨਾ ਖਾਈ ਸਮੋਸਾ ਮੈਥੋਂ ਨਹੀਂ ਲੈ ਆਇਆ ਨਾ ਕਿਤੇ ਡਾਕਟਰ ਕੋਲੇ ਫੇਰ ਤੂੰ ਕਹੇਂਗੀ ਮੈਨੂੰ ਲੈ ਕੇ ਨਹੀਂ ਜਾਂਦਾ ਠੀਕ ਹੈ ਬਾਰਾ ਧੱਕਾ ਕਰੀ ਜਾਂਦੀ ਆ ਚੱਲ ਮੇਰੀ ਗੱਲ ਸੁਣ ਲੈ ਮੈਂ ਤਾਂ ਅੰਦਰ ਜਾ ਕੇ ਰੈਸਟ ਕਰਦੀ ਆ ਤੇ ਚਾਹ ਦੀ ਕੁੱਟ ਮੈਂ ਅੰਦਰ ਪੀ ਲੂੰਗੀ ਭਾਈ ਦੇਖਾ ਇੱਥੇ ਮੈਨੂੰ ਫੇਰ ਕੋਈ ਸਮੋਸੇ ਖਾ ਲੈ ਚੱਲ ਮੈਂ ਤਾਂ ਅੰਦਰ ਜਾਣੀ ਆ ਕੋਈ ਖੋਸ ਨਹੀਂ ਹੁੰਦਾ ਭਾਈ ਖਾ ਲਿਆ ਸਮੋਸੇ ਮੈਨੂੰ ਭਾਵੇਂ ਚਾਰ ਖਵਾ ਦੋ ਇਹਨਾਂ ਨਾਲ ਕੀ ਹੁੰਦਾਗਾ ਤੇਰੀ ਗੱਲ ਕੁਝ ਹੋਰ ਆ ਜੀ ਮੇਰੀ ਗੱਲ ਕੁਝ ਹੋਰ ਆ ਠੀਕ ਹੈ ਡਾਕਟਰ ਜਦੋਂ ਮੈਂ ਨਹੀਂ ਕਰਿਆ ਪਿਆ ਚੀਜ਼ ਖਾਣੀ ਨਹੀਂ ਹੁਣ ਡਾਕਟਰ ਤੋਂ ਬਾਹਰ ਆਪਾਂ ਹੋ ਵੀ ਨਹੀਂ ਸਕਦੇ ਉਹੀ ਮਰੀ ਜਾਂਦੇ ਨੇ ਮੈਨੂੰ ਡਾਕਟਰ ਕਹਿੰਦਾ ਲੈ ਤੈਨੂੰ ਸੁਗੜਾ ਸੁਗੜਾ ਮੈਂ ਦੱਸਾਂ ਮਿੱਠਾ ਖਾਣਾ ਨਾ ਮੈਨੂੰ ਮਿੱਠੇ ਨਾਲ ਕੁਸੋਂਦਾ ਇਹ ਤੁਹਾਡਾ ਥੋੜਾ ਮਾਦਣੇ ਦੀ ਗੱਲ ਹਨਾ ਕਿਸੇ ਨੂੰ ਚੀਜ਼ ਪਸੰਦ ਮਾਛੜਾ ਉਹੀ ਮਾਰੀ ਨਾ ਤੂੰ ਇਹ ਮੈਨੂੰ ਪਤਾ ਨਾ ਮੈਂ ਤੇ ਮਾਤਾ ਨੂੰ ਕਹਿੰਦਾ ਚੱਕੂ ਫਿਰ ਲੈ ਚੰਗਾ ਨਹੀਂ ਨਹੀਂ ਪੁੱਤ ਐਡੀ ਗੱਲ ਨਹੀਂ ਕੰਮ ਤਾਂ ਮੈਨੂੰ ਹੋਜੂ ਵੱਡਾ ਚਲੋ ਬੇਬੇ ਦੂਰਾਮ ਕਰ ਲਾ ਜਾ ਕੇ ਮਾਸੀ ਨਾਲ ਚਾਹ ਪੀ ਨਾਲੇ ਸਮੋਸੇ ਖਾ। ਉਹ ਪੁੱਤ ਤੈਨੂੰ ਮਾਕਿਆ ਤਾਂ ਹੈਗਾ। ਵੀ ਸਮੋਸੇ ਮੈਂ ਖਾਣੇ ਨਹੀਂ ਖਾਣੇ ਨਹੀਂ। ਮੇਰੇ ਵਾਸਤੇ ਤਾਂ ਦੋ ਪਰੌਂਠੇ ਬਣਾ ਆਂਦੀ ਤੂੰ। ਮਾਸੀ ਕਿੱਥੇ ਮੈਂ ਆਟਾ ਗੁੰਨੂਗੀ ਕਿੱਥੇ ਪਰੌਂਠੇ ਬਣਾਉਂਗੀ। ਹੁਣ ਸਮੋਸੇ ਵੀ ਤਾਂ ਖਰਾਬੇ ਹੋਣਗੇ। ਤੂੰ ਖਾਲਾ-ਖਾਲਾ ਚੁੱਪ ਕਰਕੇ। ਮੇਰੀ ਗੱਲ ਸੁਣ ਲੈ। ਚਲ ਮੈਂ ਤਾਂ ਕੱਲੀ ਚਾਹ ਦੀ ਨੋਕਟਾ ਲੈ ਲਾਂਣੀ। ਤੂੰ ਨਹੀਂ ਖਾਂਦੀ ਮਾਸੀ ਸਮੋਸਾ ਨਹੀਂ ਨਹੀਂ ਕੋਤ ਮੈਂ ਨਹੀਂ ਖਾਂਦੀ ਮੈਂ ਤੈਨੂੰ ਆਦੇ ਹੱਥਾਂ ਨਾਲ ਖਵਾਉਣੀ ਆ ਚੱਲ ਓਹੋ ਤੇਰੇ ਹੱਥਾਂ ਤੇ ਮੇਰੇ ਸੱਚ ਕੀ ਫਰਕ ਕਰਤੀ ਏ ਤੂੰ ਤਾਂ ਉਹੀ ਗੱਲ ਮੈਂ ਕੱਲੀ ਚਾਹ ਪੀ ਲੈਣੀ ਆ ਠੀਕ ਹੈ ਮੇਰੀ ਗੱਲ ਸੁਣ ਆ ਚਾਹ ਧਰ ਤੋਂ ਪਹਿਲਾਂ ਤੂੰ ਪਹਿਲਾਂ ਸਮੋਸਾ ਖਾ ਕੇ ਦੇਖ ਮੈਂ ਸਮੋਸਾ ਖਾ ਕੇ ਕਹਾਂਗੀ ਵੀ ਮੈਂ ਹੋਰ ਸਮੋਸਾ ਖਾਣਾ ਨਹੀਂ ਤਾਂ ਮੈਂ ਦੋ ਰਕ ਕੇ ਲਈਆਂਗੀ ਚੱਲ ਖਾ ਕੇ ਦੇਖ ਚੱਲ ਹੈਗਾ ਤਾਂ ਤੇ ਸਵਾਦ ਆਹ ਫੇਰ ਖਾ और ना, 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 खा तू रज्जे की दोस्त मेरी बात सुन तू कैसे दो परांठे खाने ना दो समोसे खा तू मुंह खोल <laughs> <ना, ना, ना। laughs> कोई नहीं ना में और पा दूंगी मुंह से मेरे तेरे उतने चा पीला नासी छेती लंगूगा होर समोसा लेके आना नासी ना ना, ना। भाई समोसे पाले बार से 80 सासी जी ਤਾਂ ਆ ਵੀ ਵਧੀਆ ਬਣਾ ਲਿਆ ਹੁਣ ਤਾਂ ਹਨਾ ਇੱਧਰ ਹਾਂ ਇਹ ਹੁਣ ਹੀ ਪਾਇਆ ਤਾਂ ਚਲਾਨੀ ਬਣਾਇਆ ਚਲਾਨੀ ਚਲਾਨੀ ਹਾਂ ਅੱਛਾ ਹਾਰਾ ਹੂਰਾ ਬਣਾ ਲਿਆ ਇੱਧਰ ਵਧੀਆ ਹਾਂ ਤੇ ਇੱਕ ਮੇਰੀ ਗੱਲ ਸੁਣ ਮੜੀ ਜੀ ਆਪਦੀ ਭਾਬੀ ਨਾਲ ਹੱਥ ਜਾਣਾ ਬਲਾਇਆ ਕਰ ਜੰਗਾ ਕੀ ਹੋ ਗਿਆ ਭਾਈ ਹੱਥ ਹੀ ਮਾਈ ਉਹ ਹੱਥੀ ਤਾਂ ਕਰਤਾ ਤਾਂ ਹੈ ਭੜਾ ਲੱਗਦਾ ਹੈ ਉਹ ਮੈਂ ਚੰਡੀਗੜ੍ਹ ਗਿਆ ਸੀ ਸਾਡੇ ਗਵੰਡਿਆਂ ਮੁੰਡੇ ਨਾਲ ਉੱਥੇ ਹੱਥ ਸਾਡੇ ਤੁ ਜੱਫੀ ਵੀ ਪਾਉਂਦੇ ਸੀ ਮੈਂ ਤਾਂ ਜੱਫੀ ਵੀ ਨਹੀਂ ਪਾਈ ਜੇ ਹੱਥ ਹੀ ਮਾਈ ਤਾਂ ਇੱਥੇ ਨਹੀਂ ਆਗਾ ਮੈਂ ਚੱਲਣਾ ਆਇਂਦਾ ਭਾਈ ਫਿਰ ਤੇਰਾ ਪਾਪਾ ਮੇਰੀ ਮੰਮੀ ਨਾਲ ਦੇ ਹੱਥ ਬਣਾਉਂਦਾ ਸੀ ਅਚਾ ਯਾਰ ਤੂੰ ਦੀ ਗੱਲ ਛੱਡ ਉਹ ਆਈਆਂ ਕੰਮ ਉਹ ਤਾਂ ਆਏ ਕਿੰਨੇ ਫਿਰ ਫਿਰ ਮੇਰੇ ਫਿਰ ਮੇਰਾ ਵੀ ਆਈਆਂ ਉਹ ਭਾਈ ਬਣ ਕੇ ਕਿਉਂ ਐਵੇਂ ਯਾਰਾ ਤੂੰ ਰਿਸ਼ਤੇਦਾਰ ਹੈਗਾ ਜਾਂ ਕੋਈ ਹੋਰ ਹੁੰਦਾ ਮੈਂ ਮਾਰਦਾ ਵੀ ਸੋਹਣਾ ਲੱਗਦਾ ਉਹਦੇ ਨਾ ਮਾਰਿਆਂ ਕਿਵੇਂ ਭਈਆ ਤੂੰ ਤਾਂ ਗੁੱਸਾ ਕਰਨ ਲੱਗ ਗਿਆ ਪੇਰ ਕੀ ਹੋ ਗਿਆ ਆਂ ਤਿਮ ਲਾਇਆ ਮੈਂ ਚੱਲ ਕੋਈ ਨਾ ਕੋਈ ਨਾ ਚਲ ਜਵਾਗਿਆ ਨੂੰ ਕਿਹੜੀਆਂ ਕਹਿ ਵੀ ਤੇਰੀ ਭਾਬੀ ਐ ਇਹ ਭਾਬੀ ਲੱਗੀ ਉਹ ਮੇਰੀ ਭਾਬੀ ਲੱਗੀ ਬਿੱਲਾਲ ਦੀ ਚਾਚੀ ਲੱਗੀ ਉਹ ਚਾਚੀ ਕਹਿੰਦੇ ਲੱਗੀ ਦਵਾਈ ਦੋਈ ਲੈ ਲੈਣਾ ਕਾਸੇ ਤੇ ਦਵਾਈ ਨਹੀਂ ਦਵਾਈ ਸਦੇ ਚੱਲੀ ਜਾਂਦੀ ਤੇਰੀ ਦਵਾਈ ਤਨੋਲੇ ਤੋਂ ਬੰਦ ਕਰ ਦਿੱਤਾ ਦਵਾਈ ਦੋਈ ਦੇ ਨਾਲ ਗੱਲ ਕਰ ਦਵਾਈ ਸਾਰੀ ਖਾ ਲਈ ਮੈਂ ਪਰ ਫਰਕ ਨਹੀਂ ਪਿਆ ਡਾਕਟਰ ਦੇਖਾ ਲਈ ਜਾਨੀ ਬੀਲੀਆਂ ਵੀ ਲੁਹਾਈਆਂ ਨੇ ਕੋਈ ਨਾ ਆ ਜਾ ਕਿਉ ਮਾਸੀ ਦੋਸਮੋਸੇ ਖਵਾਤੇ ਤੇਨੂੰ ਟੇਸਟੀ ਸੀ ਨਾ ਹਾਂ ਤੇ ਅੱਛਾ ਹੋਰ ਵੀ ਨਹੀਂ ਨਾ ਨਾ ਮੈਨੂੰ ਤਾਂ ਕਾਸ ਦੀ ਲੋੜ ਨਹੀਂ ਚਲ ਠੀਕ ਹੈ ਮਾਸੀ ਹਮ ਤੋ ਆਰਾਮ ਕਰ ਠੀਕ ਹੈ ਜੇ ਕਿਸੇ ਚੀਜ਼ ਦੀ ਲੋੜ ਹੈ ਮੈਨੂੰ ਬੋਲ ਮਾਰ ਦੀ ਕੋਈ ਨਹੀਂ ਕੋਈ ਨਹੀਂ ਬੀਬੀ ਕਰੇ ਚੱਲੀਏ ਬੀਬੀ ਬੀਬੀ ਉੱઠી ਬੀਬੀ ਡੈਡੀ ਡੈਡੀ ਦੇਖਿਓ ਬੀਬੀ ਨੂੰ ਕੀ ਹੋ ਗਿਆ ਬੋਲਦੀ ਨਹੀਂ ਹੈਗੀ ਕੀ ਹੋ ਗਿਆ ਕੀ ਹੋ ਗਿਆ ਪਤਾ ਨਹੀਂ ਉਰਦੀ ਨਹੀਂ ਹੈਗੀ ਬੀਬੀ ਬੇਬੇ ਬੀਬੀ ਉਠੋ ਮਾਸੀ ਮੇਰੇ ਤਾਬੀ ਨੇ ਮਾਰਤੀ ਕੋਈ ਗੱਲ ਨਹੀਂ ਤੁਸੀਂ ਦੇਖੋ ਮੈਂ ਡਾਕਟਰ ਨੂੰ ਲੈ ਕੇ ਆਉਣਾ ਚੰਗਾ ਮਾਸੀ ਇਨਾਂ ਨੂੰ ਜੀ ਇੱਕ ਹਾਰਡ ਦਾ ਨਾ ਮਾਈਨਰ ਅਟੈਕ ਆ ਗਿਆ। ਇੱਕ ਤਨ ਦਾ ਹਾਰਡ ਦਾ ਅਟੈਕ ਆ ਗਿਆ। ਇਹ ਕੁਝ ਜਾਂ ਤਾਂ ਕੋਈ ਨਾ ਤੜਿਆ ਫੜਿਆ ਖਾਧਾ ਗਿਆ ਕੁਝ ਜਾਂ। ਜਾਂ ਇਹਨਾਂ ਨੂੰ ਕੋਈ ਟੈਨਸ਼ਨ ਹੋ ਗਈ। ਦੇਖਾ ਆਪਣੇ ਲਾਪਰਵਾਹੀ ਦਾ ਨਤੀਜਾ। ਕਿ ਮੈਂ ਇਹਨਾਂ ਦਾ ਸ਼ਾਮ ਨੂੰ ਟ੍ਰੀਟਮੈਂਟ ਕਰਜਿਆ ਕਰੂੰਗਾ। ਠੀਕ ਹੈ। ਔਰ 5-6 ਦਿਨ ਇੱਥੇ ਨੂੰ ਰੱਖਣਾ ਪੈਣਾ 20000 ਰੁਪਏ ਖਰਚਾ ਮੇਰਾ ਹੋਊਗਾ। 5-6 ਦਿਨ ਇਹਨਾਂ ਦੀ ਮਾਤਾ ਦੀ ਚੰਗੀ ਤਰ੍ਹਾਂ ਸੇਵਾ ਕਰੋ। ਚੰਗੀ ਵਧੀਆ ਤਾਜੀ ਰੋਟੀ। ਨਾਲ ਸਲਾਦ ਤੇ ਦੁਪਹਿਰੇ ਇਹਨਾਂ ਨੂੰ ਚਾਵਲ ਬਣਾ ਕੇ ਦੇਨੇ ਪੈਣੇ। ਇਹਦਾ ਹੀ ਸਾਵਧਾਨੀ ਵਧੀਆ ਤਰੀਕਾ ਨਾਲ ਕਰਨੀ ਪਊ। ਫਿਰ ਐਂ ਕਰਦੇ ਗੱਡੀ ਕਰਾ ਦੋ ਪਿੰਡ ਲੈ ਜਾਣਗੇ ਐ ਕਰੋ ਡਾਕਟਰ ਸਾਹਿਬ ਤੁਸੀਂ ਪਸਤਾ ਕਰੋ ਮੈਂ ਨਾ ਠੰਡ ਚਾਪੀ ਦੇਖੋ ਪਿੰਡ ਕਰਨੀ ਕਿੱਥੇ ਜਾਣੇ ਵੀਰੇ ਕੋਈ ਨਹੀਂ ਉਲੀ ਰੱਖਿਆ ਹੋਰ ਤੁਸੀਂ ਪਹਿਲਾਂ ਤਾਂ ਸਮੋਸਾ ਖਵਾਤਾ ਪਹਿਲਾਂ ਤੁਸੀਂ ਫੋਨ ਕਰਕੇ ਕਹਿੰਦੇ ਘਰੇ ਹੈ ਨਹੀਂ ਹੁਣ ਜੇ ਅਸੀਂ ਆ ਗਏ ਤੁਸੀਂ ਮਾਰ ਲੂ ਫਿਰ ਜੋ ਮੇਰੀ ਮਾਂ ਨੂੰ ਉਹ ਕੋਈ ਨਾ ਸਮੋਸਾ ਦਾ ਮੋਹ ਮੁਹੱਬਤ ਵਿੱਚ ਖਵਾਤਾ ਦੇ ਨਾ ਉਹ ਮੈਂ ਖਵਾ ਦਿੰਦਾ ਉਹ ਕੋਈ ਗੱਲ ਨਹੀਂ ਡਾਕਟਰ ਇਹਦੇ ਤਾਂ ਚਲ 20 ਲੱਗਦਾ 40 ਲੱਗ ਜੇ ਮੈਂ ਕਰਾਉਂਦਾ ਜੇ ਦਾ ਮੈਂ ਵਸੇ ਤੂੰ ਵੀ ਕਮਾਲ ਕਰ ਜਾ ਸਮੋਸਾ ਤੁਮੇ ਲਾ ਬਤਲ ਨਾਲ ਰਣੀ ਮਿਲੀ ਭੂਖਤਾ ਥੋਡੀ ਮਾਰਨ ਦੀ ਮੇਰੀ ਮਾਂ ਨੂੰ ਜੇ ਮੇਰੀ ਮਾਸੀ ਹੁੰਦੀ ਸਾਡੇ ਨਾਲ ਆ ਜਾ ਹਾਂ ਤਾਂ ਨਹੀਂ ਹੋਣੇ ਸੀਗੇ ਉਹ ਮੈਂ ਕਿਉਂ ਮਾਰੂਗਾ ਤੁਕਵਾਲ ਕਰੀ ਜਨਾ ਮੇਰੀ ਸਾਲੀ ਲੱਗ ਰਹੀ ਮੈਂ ਕਿਉਂ ਮਾਰੂਗਾ ਹੋਰ ਕੀ ਆ ਸਮੋਸਾ ਪਹਿਲਾਂ ਉਹਨਾਂ ਨੇ ਖਵਾਤਾ ਹੁਣ ਤੂੰ ਕਹੀ ਜਨਾ ਮੈਂ ਖਵਾ ਦਿੰਦਾ ਉਹ ਸਮੋਸੇ ਨਾਲ ਮਰਨ ਲੱਗ ਗਿਆ ਫਿਰ ਤਾਂ ਐਂ ਦਾ ਸਾਰਾ ਜਾ ਕੀ ਮਰ ਜੇ ਭਾਈ ਮੈਂ ਤਾਂ ਚਾਰ ਖਾ ਗਈ ਮੈਨੂੰ ਤਾਂ ਕੁਝ ਹੋਇਆ ਨਹੀਂ ਥੋਡੀ ਮਾਂ ਨੂੰ ਪਹਿਲੀ ਕੋਈ ਬਿਮਾਰੀ ਹੋਣੀ ਆ ਫਿਰ ਜਾਨੀ ਇਹਨਾਂ ਦੀ ਬਿਮਾਰ ਹੋ ਗਈ ਕਾਦੀ ਬਿਮਾਰੀ ਹੋਣੀ ਭਾਈ ਦੱਸ ਕੋਈ ਨਾ ਭਾਈ ਯਾਰ ਕੋਈ ਨਾ ਅਸੀਂ ਆਪੀ ਦੇਖਾਂਗੇ ਉਹ ਦੇਖ ਬੈਠ ਕੇ ਰੋਸੋ ਜਾ ਅਰੇ ਜਾ ਕੁਛ ਵੀ ਵੀ ਕਰ ਲੋ ਮੈਂ ਇੱਕ ਵਾਰ ਦਵਾਈ ਦੇ ਜਨਾ ਅੱਜ ਦੀ ਮੇਰੇ ਕੋਈ 1000 ਰੁਪਏ ਦੀ ਸੁਭਾੰਦੀ ਹੋਣ ਦੀ ਦੇ ਦੋ ਤੇ ਮੈਂ ਚਾਹਦਾ ਜੇ ਕੋਈ ਅਮਰਦਸੀ ਪੈਂਦੀ ਆ ਮੈਨੂੰ ਫੋਨ ਕਰੋ ਮੈਂ ਤਰਾ ਥੋੜੇ ਕੋਲੇ ਆ ਜਾ ਆ ਦਵਾਈ ਲੈ ਲਓ ਚਲ ਦੇ ਦੇ ਬਈ 1000 ਰੁਪਏ ਦੇ ਕਾਦਾ 1000 ਦੇਵਾਂ ਮੈਂ ਸਮੋਸਾ ਤੁਸੀਂ ਖਵਾਇਆ ਅੱਛਾ ਪੈਸੇ ਮੈਂ ਲਾਵਾਂ ਮੈਂ ਤਾਂ ਉੱਥੇ ਨਿਕਲ ਨੂੰ ਯਾਰ ਮੇਰਾ ਖਾਣਾ ਲੱਗੇਗਾ ਅੱਜ ਮਾਰ ਨੂੰ ਉੱਥੇ ਕੋਈ ਨਾ ਪਰਚਾ ਕੰਪਿਊਟਰ ਕੋਈ ਨਾ ਬਈ ਅਸੀਂ ਕਰਾਂ ਦਵਾਈ ਦਵਾਈ ਮਾ ਤਾਂ ਦਵਾਈ ਦੇ ਕੋਈ ਫਰਾਤ ਦੇਣੇ ਬੋਲਦਾ ਸੁਣ ਲੈ ਮੈਂ ਤੇ ਬਈ ਤੂੰ ਹੁਣ ਬਿਮਾਰ ਨੂੰ ਥਾਣੇ ਚ ਕਢੀ ਕੋਈ ਨਾ ਮੈਂ ਬਣਾ ਦਿਆ ਕਰੂੰਗੀ ਚੌਲ ਤੇ ਪੈਰੇ ਰੋਟੀ ਵੀ ਆ ਬਿੰਦਕ ਪਹਿਲਾਂ ਤੁਸੀਂ ਕਹਿੰਦੇ ਸੀ ਕਹਿੰਦੇ ਪੰਜ ਦਿਨਾਂ ਸੀ ਰੱਖਾਂਗੇ ਹੈ ਆ ਵੀ ਵਿੱਚੀ ਲੱਗੇ ਦਾ ਤੁਹਾਡੇ ਨਾਲ ਸਾਰੇ ਗਲੇ ਮਿਲੇ ਹੋ ਕੋਈ ਨਾ ਬਾਈ ਕੋਈ ਨਾ ਲੱਤਾਂ ਘੁੱਟ ਦੇ ਦੋ ਘੁੱਟ ਦਿੰਨੀ ਆ ਬਾਈ ਸੁਪਾਣੀ ਲਿਆ ਦਵਾਈ ਦੇ ਦਾਂਗੇ ਮਾਸੀ ਨੂੰ ਪਾਣੀ ਦਾ ਗਲਾਸ ਲਿਆ ਇੱਕ ਤਾਂ ਮੇਰੀ ਮਾਮ ਮਾਰ ਕਰਕੇ ਇੱਕ ਪਾਣੀ ਹੀ ਮੈਦਾ ਹੈਗਾ ਤੇ ਤਾ ਕੁਝ ਹੋਰ ਨਹੀਂ ਲਿਆਂਦਾ ਜਾਂਦਾ ਸੀ ਸਮੋਸੇ ਲਿਆ ਕੇ ਬਿਮਾਰ ਕਰਕੇ ਧਰਤੀ ਮੈਂ ਤੂੰ ਨਹੀਂ ਬਣਾ ਸਕਦੀ ਸੀ ਰੋਟੀ ਮੈਥੋਂ ਨਹੀਂ ਬਣਦੀ ਹੈਗੀ ਮੋਰੀ ਬਣਾਏਗੀ ਹੁਣ ਤਾਂ 5 ਦਿਨ ਬਣਾਈ ਪਹਿਲਾਂ ਇੱਕ ਡੰਗਣੀ ਬਣਾ ਸਕਦੀ ਸੀ ਤੂੰ ਮਜਬੂਰੀ ਦੀਵਾਰੀ ਬਣਾਉਂਗੀ ਜੇ ਇਨਾਂ ਜੀ ਕਰਦਾ ਕੰਮ ਵਾਲੀ ਲਾਲਾ ਕੰਮ ਵਾਲੀ ਲਾਲਾ ਨਾਲੇ ਹੋਰ ਜੱਬ ਖੜਾ ਕਰਤਾ ਇਹਨੂੰ ਪਹਿਲਾਂ ਪੂਲਾ ਬਿਮਾਰੀ ਹੋਣੀ ਕੋਈ ਤੂੰ ਹੀ ਗੱਲ ਪਾ ਕੇ ਰੱਖਤੀ ਜੇ ਗੱਡੀ ਕਰੈਣੇ ਤੋੜ ਦੇ ਹੋਲੀ ਗੋਲ ਪਾਉਣ ਨੂੰ ਮਨਾ ਸੁਣੀ ਜਾਂਦਾ ਹੋਵੇ ਸਾਨੂੰ ਨੂੰ ਇਹਨੂੰ ਕੀ ਸਾਨੂੰ ਪਈ ਤਾਂ ਹੈਗੀ ਆ ਬੋਤਲ ਇਹਦੇ ਲਾ ਰੱਖੀ ਆ ਰਾਮਨਾਰ ਘਰਾੜੇ ਮਾਰੀ ਜਾਂਦੀ ਪਤਨੀ ਟੈਕ ਆਇਆ ਪਤਨੀ ਨਾ ਆਇਆ ਬਹਾਨਾ ਬਣਦੀ ਆ ਤਰਾ ਇੱਕ ਸਮੋਸਾ ਤੇਰਾ 20000 ਖਾਜੂਗਾ ਤੇਰਾ ਪੈਸਾ ਹੀ ਪੈਸਾ ਹੋਊਗਾ ਮੈਂ ਲੈਂਦੀ ਸੀ ਤੁਸੀਂ ਲੈਂਦੇ ਸੀ ਬੈਟੀਆਂ ਲਈ ਆਉਂਦੇ ਚਲੋ ਆ ਗਿਆ ਚੁੱਪ ਕਰ ਜਾ ਸੁੱਖੀਆਂ ਹਣ ਕੀ ਆ ਕਿ 10 ਰੁਪਿਆ ਦਾ ਸਮੋਸਾ ਆ ਜੂ 20000 ਦਾ ਪੈ ਗਿਆ ਸਮੋਸਾ ਤਰਾ 20000 ਦਾ ਪੈ ਗਿਆ ਮੈਂ ਵੀ ਤੈਨੂੰ ਕਿਹਾ ਸੀ ਇਹਨਾਂ ਨੂੰ ਭੇਜ ਦੇ ਤੇ ਜਾਣੀ ਕਿ ਉੱਥੋਂ ਉੱਥੋਂ ਦੱਸ ਦੇਣੇ ਰੋਟੀਆਂ ਨਹੀਂ ਲੰਘ ਜਾਂਦੀਆਂ ਸਾਨੂੰ ਪੰਜ ਨੇ ਲਾਉਣੀਆਂ ਬਣੀਆਂ ਪੂਰੀਆਂ ਕਰਦਾ ਸੇਵਾ ਉਹਦੀ ਸੇ ਮੈਂ ਹੁਣ ਚੌਲ ਬਣਾ ਕੇ ਦੇ ਕੇ ਆਈ ਸੀ ਹੁਣ ਆਟਾ ਗੁੰਨੇ ਜਾਣੀਆਂ ਅਜਾ ਖਿਚੜੀ ਬਣਾਉਣੀ ਪਊ ਡਾਕਟਰ ਕਹਿ ਕੇ ਗਿਆ ਕੰਮ ਆ ਜੀ ਲਾ ਦੇ ਮੇਥੋਂ ਕੰਮ ਨਹੀਂ ਹੁੰਦਾ ਤੂੰ ਕਾਦੇ ਵਾਸਤੇ ਰੱਖੀਆ ਇੱਥੇ ਮੈਂ ਡਾਕਟਰ ਨੂੰ ਪੈਸੇ ਦੇਉਂਗਾ ਕੰਮਾਲੀ ਨਹੀਂ ਦੇਉਂਦਾ ਮੱਕਰ ਗਿਆ ਸਾਰਾ ਡੱਬਰ ਕਹਿੰਦੇ ਅਸੀਂ ਦੇਤੇ ਮੁੰਡੇ ਪੈਸੇ ਫਿਰ ਮਾਸੀ ਨੂੰ ਰੱਖ ਲੈ ਕੱਲੇ ਨੂੰ ਜਿਹੜੇ ਆ ਚਾਉਣਾ ਨਾ ਉਹਨੂੰ ਡੱਕਰ ਦੇ ਇਹ ਤਾਂ ਦੋ ਚਾਰ ਨੂੰ ਹੋਰ ਬੁਲਾਉ ਹਜੇ ਪਿੰਡੋਂ ਬੁਲਾਇਆ ਜਾਂਦਾ ਫੋਨ ਕਰੀ ਜਾਂਦਾ ਕਹਿੰਦਾ ਨਹੀਂ ਕੇਸ ਕਰੂੰ ਤੁਹਾਡੇ ਤੇ ਕਹਿੰਦਾ ਨਹੀਂ ਸਾਡੀ ਬੁੱਢੀ ਸੰਭਲੋ ਤੁਸੀਂ ਆਏ ਨਾ ਇੱਕ ਰੋ ਮੇਰੀ ਗੱਲ ਸੁਣੋ ਤੁਸੀਂ ਤਾਂ ਵੱਦ ਤੋਂ ਵੱਧ ਬੰਦੇ ਇਕੱਠੇ ਕਰਕੇ ਇੱਥੇ ਲਿਆ ਉਹ ਤਾਂ ਮੈਂ ਇਕੱਲੇ ਹੀ ਦਿਵਾਲ ਨਹੀਂ ਇਹ ਮੇਰਾ ਕੀ ਕਰਦੇ ਨੇ ਇਹ ਗੱਲ ਕਰ ਮੈਨੂੰ ਆਏ ਆ ਵਿਚਾਰ ਚਾਰ ਬੰਦੇ ਹੋਣ ਤਾਂ ਥੋੜਾ ਜਿਹਾ ਪ੍ਰਭਾਵ ਜਆ ਪਾ ਜਾਂਦਾ ਪ ਮੈਨੂੰ ਖਾਂਡਾ ਵਾਲਾ ਪਰੌਂਠਾ ਲਾ ਦੇ ਤੂੰ ਜਨਕ ਨਾ ਆਰੋ